ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗਾਂ ਤੇ ਇੱਕ ਬਈ ਮੱਝ ਸੇਲ ਲਈ ਲੈ ਕੇ ਆਏ ਜੀ। ਗਾਂ ਵੀ ਬਈ ਤਾਜੀ ਸੂਈ ਵੀ ਆ ਤੇ ਮੱਝ ਵੀ ਬਈ ਤਾਜੀ ਸੂਈ ਵੀ ਆ। ਆਓ ਪੁੱਛ ਲੈਣੇ ਬਾਈ ਤੋਂ ਤੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਵਧੀਆ ਜੀ।
ਵਧੀਆ ਚੱਲਦਾ ਕੰਮ ਕਾਰ?
ਹਾਂਜੀ ਹਾਂਜੀ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਕੁਲਦੀਪ ਸਿੰਘ ਹੈ ਜੀ, ਪਿੰਡ ਸੁਖਾਨੰਦ ਆ, ਕੋਠੇ ਵਾਲਾ ਕੱਚਾ ਰਾਹ ਜੀ, ਖੇਤਾਂ 'ਚ ਘਰ ਆ ਤੇ ਨੇੜੇ ਸਾਡੇ ਪੈਂਦਾ ਹੈਗਾ ਭਗਤਾ ਭਾਈ ਕਾ ਸ਼ਹਿਰ ਤੇ ਇਧਰੋਂ ਬਾਜਾਖਾਨਾ ਪੈ ਜਾਂਦਾ।
ਕਿੰਨੇ? ਮੋਬਾਈਲ ਨੰਬਰ ਬੋਲ।
99685 38206।
ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਦੇਖਦੇ ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਸੂਈ ਵੀ ਹੈ ਜੀ ਇਹ।
ਕਦੋਂ ਸੂਈ ਆ ਬਾਈ?
ਇਹਨੂੰ ਵੀ ਹੋ ਗਏ 7-8 ਦਿਨ ਹੋ ਗਏ।
ਬੱਚਾ ਕੀ ਹੈ ਬਾਈ?
ਅੱਛਾ ਜੀ ਮਗਰ।
ਠੀਕ ਆ। ਦੁੱਧ ਕਿੰਨਾ ਬਾਈ ਨੈਟ?
16 ਕਿਲੋ ਜੀ।
ਚੋਣ ਵਾਲਾ?
ਹਾਂਜੀ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਅਡਰ ਕਮਾਲ ਦਾ, ਥਣ ਚੰਗਾ ਬਾਈ। ਚਵਾਈ ਕਿਵੇਂ ਆ?
ਪੂਰੀ ਵਧੀਆ।
ਠੀਕ ਆ। ਨਾੜਾਂ ਨੂੜਾਂ ਕਰਮ ਵਾਲੀ ਦੇ ਬਹੁਤ ਚੰਗੀਆਂ, ਚਾਰੇ ਥਣ ਦੀ ਤਲ ਬਾਈ।
ਤੇ ਹਾਂ, ਚਾਲੂ ਵੀ ਪੂਰੀ ਫੁੱਲ ਆ।
ਠੀਕ ਆ। ਚਾਰੂ ਵੀ ਬਾਈ ਕਹਿੰਦਾ ਫੁੱਲ ਆ, ਚੰਗੀ ਆ ਬੈੜ, ਸੂਈ ਸਵਾਈ ਆ, ਬੱਚਾ ਮਗਰ ਬੱਚਾ। ਬਾਕੀ ਤੋਰਾ ਤਾਰਾ ਚੈੱਕ ਕਰ ਲਓ ਬੈੜ ਦਾ, ਚੰਗਾ ਗਾ। ਕੀ ਮੁੱਲ ਆ ਜਾਇਜ਼?
ਇਹਦਾ ਮੁੱਲ ਜੀ 62,000।
ਮਾਨਤਾਨ ਹੋ ਜੂ। 62,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਵੱਡੀ ਗੱਲ ਬਾਈ ਕੋਲੇ ਗੱਡੀ ਆਪਦੀ ਆ, ਕਿਰਾਏ ਤੋਂ ਵੀ ਬਾਈ ਕਹਿੰਦਾ ਮੈਂ ਲੈਸ ਕਰ ਦੂੰਗਾ।
ਕਿਰਾਏ ਦਾ ਵੀ ਆਪਾਂ ਕਰ ਲਾਂਗੇ, ਵਿੱਚ ਪਹੁੰਚ ਵੀ ਕਰ।
ਬਹੁਤ ਠੀਕ ਆ ਬਾਈ। ਆ ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ, ਕੱਦ ਬੈੱਡ ਚੰਗਾ, ਚੰਗੀ ਆ ਬੈੱਡ ਬਾਈ। ਚਵਾਈ ਚਵਾਈ ਨੰਬਰ 1 ਆ, ਚਾਰੂ ਚੂਰੂ ਫੁੱਲ ਆ ਬਾਈ ਕਹਿੰਦਾ। ਇਹ ਠੰਡੀ ਠੰਡੀ ਫੁੱਲ ਆ।
ਪੂਰੀ ਫੁੱਲ ਆ, ਜਿੰਨੀ ਵੀ ਕਹਦੇ, ਭਾਵੇਂ ਆਹੀਂ ਬਹਿ ਜਾਓ, ਨਿਆਣਾ ਵੀ ਨਹੀਂ ਨਾ ਪਾਇਆ, ਆਹੀਂ ਬਹਿ ਜਾਂਦੇ ਲੈ।
ਲੈ ਬਾਈ, ਜਿਵੇਂ ਮਰਜੀ ਬਹਿ ਜਾ ਬਾਈ ਕਹਿੰਦਾ ਹਿੱਲਣਾ ਤਾਂ।
ਧਾਰਾਂ ਮਾਰ ਦਿੰਦੇ ਆ ਬਾਈ, ਨੇੜੇ ਕਰ ਦੋ ਕੈਮਰਾ, ਨੇੜੇ ਕਰ ਦੋ ਲੈ।
ਹਾਂਜੀ ਲਓ ਜੀ, ਲੈ ਬਾਈ ਚਵਾਈ ਚੰਗੀ ਆ ਨਾ, ਕਿਆ
ਐਨੇ ਕੋਈ ਡੱਕਾ ਲੈ। ਪੂਰੀ ਵਧੀਆ ਪੋਲੀ ਧਾਰ ਆ ਜੀ ਲੈ।
ਬਾਕੀ ਵੱਡੀ ਗੱਲ ਠੰਡੀ ਆ ਯਾਰ ਹਨਾ।
ਨਿਆਣਾ ਪਾਉਣਾ ਪਾ ਲਓ, ਅਸੀਂ ਤਾਂ ਪਾ ਕੇ ਚੋਣੇ ਹੈਗੇ।
ਠੀਕ ਆ। ਨਹੀਂ ਪਾਉਣਾ ਤਾਂ ਵੀ ਕੋਈ ਚੱਕਰ ਨਹੀਂ।
ਨਹੀਂ ਆ ਤੁਹਾਡੇ ਸਾਹਮਣੇ
ਹਿੱਲੀ ਭੋਰਾ ਨਹੀਂ ਬਾਈ ਕਰਮ ਵਾਲੀ, ਸਹੀ ਗੱਲ ਆ, ਕੋਈ ਡੱਕਾ ਨਹੀਂ ਮੰਨਿਆ। ਮੁੱਲ ਜਾਇਜ਼ ਆ, ਮਾਨਤਾਨ ਜ਼ਰੂਰ ਹੋ ਜਾ।
ਮਤਨ ਕੀਤਾ ਜਾਊਗਾ ਜੀ।
ਫੇਸ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ।
ਹਾਂਜੀ ਹਾਂ, ਬਾਕੀ ਇਹ ਬਾਈ ਇਹ ਕਹਿਣ ਦੀ ਗੱਲ ਨਹੀਂ ਕਿ ਚਾਰੂ ਪੂਰੀ ਫੁੱਲ ਹੈ।
ਠੀਕ ਆ।
ਜਿਹੜੀ ਗੱਲ ਆਪਾਂ ਇਹ ਤੇ ਬੋਲਤੀ ਉਹ ਨਿਕਲੂਗੀ।
ਅੱਗੇ ਭਰਾ 2 ਨੰਬਰ।
ਇਹ ਦੂਜੇ ਸੂਏ ਸੂਈ ਹੈ ਜੀ ਇਹ।
ਕਦੋਂ ਸੂਈ ਹੈ ਬਾਈ?
ਇਹਨੂੰ ਅੱਜ ਤੀਜਾ ਦਿਨ ਹੋਇਆ ਜੀ।
ਬੱਚਾ ਕੀ ਹੈ ਬਾਈ?
ਮਗਰ ਕੱਟਾ ਜੀ ਉਹ।
ਕੱਟਾ ਬਾਈ। ਕਿੰਨੇ ਦੁੱਧ ਦੇ ਹੁਣ ਬੌਲੇ ਤੇ?
ਇਹ ਸਾਲੇ 9 ਕਿਲੋ ਦੁੱਧ ਆਈ ਹੁਣ।
ਠੀਕ ਆ। ਨੈਟ ਤੇ ਆ।
ਦੂਜੇ ਸੂਏ ਸੂਈ ਹੈ, ਕੱਦ ਦਰਮਿਆਨਾ ਬਾਈ ਇਹਦਾ, ਸਿੰਗਾਂ ਦੀ ਸੋਹਣੀ ਆ, ਤੁਹਾਡੇ ਸਾਹਮਣੇ ਆ, ਵੇਖ ਲਓ।
ਸਹੀ ਗੱਲ ਆ ਬਾਈ।
ਇਹ ਵੀ ਗਾਂ ਵਰਗੂ ਹੀ ਹੈ।
ਠੀਕ ਆ।
ਮੱਝ ਆਮ ਨਾ ਥਣਾਂ ਨੂੰ ਹੱਥ ਨਹੀਂ ਲਾਉਣ ਦਿੰਦੀ।
ਜਿਵੇਂ ਮਰਜ਼ੀ ਬਹਿ ਜਾ।
ਮੈਂ ਦੱਸੋ, ਪੂਜਾ ਕੇ ਖੜ ਜਾਂਦੇ, ਇੱਧਰ ਵੇਖ ਲਓ।
ਲੈ ਬਾਈ, ਜਿਵੇਂ ਮਰਜ਼ੀ ਆ। ਕਹਿੰਦੀ ਕੁਛ ਨਹੀਂ ਹਨਾ।
ਜਮੇ ਨਹੀਂ ਕਹਿੰਦੀ।
ਕਿਆ ਬਾਤ ਆ ਬਾਈ, ਜਿਵੇਂ ਮਰਜ਼ੀ ਲੈ।
ਇੱਧਰ ਵੇਖ ਲਓ, ਭਾਵੇਂ ਬੱਚੇ ਚੋ ਲੈਣ ਆਏ ਆ ਨਾ, ਐਂ ਧਾਰਾ ਮਾਰ ਦੇਣੇ ਲੈ।
ਲੈ ਕਿਆ ਬਾਤ ਆ ਹਨਾ, ਜਿਵੇਂ ਗਊ ਆ ਨਿਰੀ।
ਨਾ ਜਮੇ ਨਹੀਂ ਕਰਦੀ ਭੋਰਾ ਵੀ।
ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਪੂਰ ਚੱਕ ਕੇ ਖੜੀ।
ਨਾ ਨਾ, ਕੋਈ ਡਿੱਕਾ ਹੀ ਨਹੀਂ ਜੀ, ਇਹਨੂੰ ਵੀ ਪੂਰੀ ਹੈ ਪੂਰੀ।
ਬੋਲੀ ਆ ਹੈ, ਠੀਕ ਆ।
ਹਾਂ ਹਾਂਜੀ ਹਾਂ, ਜਦ ਸੂਈ ਨੂੰ ਤੀਜਾ ਦਿਨ ਹੀ ਹੋਇਆ ਨਾ, ਦੁੱਧ ਦੇ ਦੂਗੀ ਬਾਈ ਇਹ 10 11 ਕਿਲੋ ਦੁੱਧ ਦੇ ਦੂਗੀ, ਵੱਧ ਭਾਵੇਂ ਇਹਦੇ ਘੱਟ ਦੀ।
ਆਰਡਰ ਵੀ ਚੰਗਾ ਨਾ ਕਰਮ ਵਾਲੀ। ਠੀਕ ਆ ਬਾਈ। ਚੰਗੀ ਆ ਬਾਈ। ਵੱਡੀ ਗੱਲ ਆ ਵੀ ਦੁੱਧ ਆਪਾਂ ਦੀ ਕਿਲੋ ਘੱਟ ਦੇ ਦੇ, ਠੰਡੀ ਸੀਲ ਆ ਯਾਰ ਹਨਾ, ਸੀਲ ਪੂਰੀ ਆ ਬਾਈ ਨੇ।
ਹਾਂ, ਸੀਲ ਲੋ, ਗਰੰਟੀ ਆ ਬਾਈ ਯਾਰ, ਭਾਵੇਂ ਧਾਰ ਵੀ ਨਾ ਮਰਵਾ ਹੀ ਲੈ ਜਾਓ।
ਲੈ ਕੋਈ ਬੱਚਾ ਨਹੀਂ ਲਾਇਆ, ਮੌਜ ਨਾਲ ਬਹਿ ਗਿਆ ਬਾਈ ਹਨਾ। ਠੀਕ ਆ, ਝੋਟੀ ਚੰਗੀ ਆ ਬਾਈ, ਸੁਨੱਖੀ ਆ, ਸਿੰਗ ਠੀਕ ਆ ਬਾਈ, ਕੱਦ ਦਰਮਿਆਨਾ, ਆਰਡਰ ਚੰਗਾ, ਥਣ ਚੰਗਾ।
ਮੈਂ ਨਾ ਜਿਹੜੀ ਚੀਜ਼ ਆ ਉਹ ਸਹੀ ਦੱਸਾਂਗੇ।
ਮੁੱਲ ਕੀ ਇਹਦਾ ਜਾਇਜ਼ ਆ?
ਇਹਦਾ ਮੁੱਲ 80,000 ਰੁਪਏ।
ਮਾਨਤਾਨ ਹੋ ਜੂ।
ਹਾਂਜੀ, ਕੀਤਾ ਜੀ।
80,000 ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਚੰਗੀ ਆ, ਦੁੱਧ ਤਾਂ ਵਾਧੂ ਹਨਾ,
ਦੁੱਧ ਵਧੂਗੀ ਰਾਮ ਦਿਨ ਤੀਜਾ ਹੋਇਆ ਸੂਈ ਨੂੰ।
ਤੀਜਾ ਦੇਣੀ ਆ ਬੋਲਾ ਬੋਲਾ।
ਹਾਂ, ਮੱਝ ਨੇ ਜੀ 15-20 ਦਿਨਾਂ ਬਾਅਦ ਦੁੱਧ ਤੇ ਆਉਣਾ ਹੁੰਦਾ।
ਸਹੀ ਗੱਲ ਆ। ਕਾੜ ਕੁੜ ਚੱਲੂ ਹਜੇ, ਕਾੜੇ ਕੂੜੇ ਪੈਣਗੇ ਬਈ, ਸੇਵਾ ਹੋਊਗੀ ਹਨਾ, ਫੇਰ ਕਿਤੇ ਜਾ ਕੇ।
ਹਾਂ, ਕਾੜ ਚੱਲੂਗਾ ਫੇਰ ਜਾ ਕੇ ਦੁੱਧ ਤੇ ਆਉਣਾ।
ਸਹੀ ਗੱਲ ਆ। ਵੱਡੀ ਗੱਲ ਸੀਲ ਹੋਵੇ ਯਾਰ, ਦੁੱਧ ਤਾਂ ਆਪਾਂ ਦੀ ਕਿਲੋ ਖੰਡ ਘੱਟ ਚੱਲਿਆ ਨਾ।
ਮੰਨ ਲਓ ਦੁੱਧ ਵਾਲੀ ਮੈਂ ਲਵਾਂਗੇ, ਲੱਖ ਤੋਂ ਬਾਹਰ ਆਊ।
ਸਹੀ ਗੱਲ ਆ। ਤੇ ਕਿਸੇ ਵੀਰ ਨੂੰ ਬਾਈ ਦੋਨੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।